ਜੇ ਤੁਸੀਂ YouTube ਦੇ ਉੱਪਰ ਕੰਮ ਕਰਦੇ ਹੋ, ਵੀਡੀਓ ਬਣਾਉਂਦੇ ਹੋ, ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ YouTube ਦੀਆਂ ਕੁਝ ਗਾਈਡਲਾਈਨਸ ਨੇ, ਕੁਝ ਰੂਲਸ ਨੇ, ਜਿਨ੍ਹਾਂ ਨੂੰ ਮੰਨਣਾ ਬਹੁਤ ਜ਼ਰੂਰੀ ਆ। ਜੇ ਅਸੀਂ ਇਹਨਾਂ ਗਾਈਡਲਾਈਨ ਨੂੰ ਨਹੀਂ ਮੰਨਦੇ ਤਾਂ ਇਸ ਦਾ ਨੁਕਸਾਨ ਸਾਡੇ ਚੈਨਲ ਨੂੰ ਹੋਵੇਗਾ। ਤੁਹਾਨੂੰ ਸਭ ਨੂੰ YouTube ਵੱਲੋਂ ਇੱਕ ਈਮੇਲ ਆਇਆ ਹੋਣਾ ਤੇ ਜੇ ਨਹੀਂ ਆਇਆ ਤਾਂ ਬਹੁਤ ਜਲਦ ਹੀ ਤੁਹਾਨੂੰ ਇੱਕ ਈਮੇਲ ਮਿਲੇਗਾ, ਜਿਸ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਨਵੇਂ ਰੂਲ ਤੇ ਗਾਈਡਲਾਈਨ ਦੇ ਬਾਰੇ ਪੂਰੀ ਜਾਣਕਾਰੀ ਦਿੱਤੀ ਗਈ ਆ। ਆਪਾਂ ਅੱਜ ਇਸੇ ਬਾਰੇ ਗੱਲ ਕਰਾਂਗੇ ਕਿ ਉਹ ਕਿਹੜੇ-ਕਿਹੜੇ ਰੂਲ ਤੇ ਗਾਈਡਲਾਈਨਸ ਨੇ ਜਿਹੜੇ ਸਾਨੂੰ ਫੋਲੋ ਕਰਨੇ ਚਾਹੀਦੇ ਆ ਤੇ ਜੇ ਅਸੀਂ ਨਹੀਂ ਫੋਲੋ ਕਰਦੇ ਤਾਂ ਉਹਨਾਂ ਦੇ ਸਾਨੂੰ ਕੀ ਨੁਕਸਾਨ ਹੋ ਸਕਦੇ ਆ। ਸਭ ਤੋਂ ਪਹਿਲਾਂ ਆਪਾਂ YouTube ਦੀ ਕਮਿਊਨਿਟੀ ਗਾਈਡਲਾਈਨ ਦੇ ਬਾਰੇ ਗੱਲ ਕਰਦੇ ਹਾਂ ਕਿ ਜੇ ਸਾਡੇ ਕੋਲੋਂ ਕੋਈ ਅਜਿਹੀ ਵੀਡੀਓ ਅਪਲੋਡ ਹੋ ਜਾਂਦੀ ਆ ਜਿਹੜੀ YouTube community ਦੀ ਗਾਈਡਲਾਈਨ ਦੇ ਖਿਲਾਫ ਆ, ਤਾਂ ਇਸ ਦਾ ਸਾਡੇ ਚੈਨਲ ਦੇ ਉੱਪਰ ਕੀ ਅਸਰ ਹੋਵੇਗਾ। ਜੇ ਅਸੀਂ ਪਹਿਲੀ ਵਾਰੀ ਗਲਤੀ ਕਰਦੇ ਹਾਂ ਤਾਂ YouTube ਸਿਰਫ ਸਾਨੂੰ ਇੱਕ ਵਾਰਨਿੰਗ ਦਿੰਦਾ, ਜਿਸ ਦਾ ਸਾਡੇ ਚੈਨਲ ਨੂੰ ਕੋਈ ਨੁਕਸਾਨ ਨਹੀਂ। ਪਰ ਜੇ ਅਸੀਂ ਦੂਜੀ ਵਾਰ ਗਲਤੀ ਕਰਦੇ ਹਾਂ ਤੇ ਕੋਈ ਅਜਿਹੀ ਵੀਡੀਓ ਬਣਾਉਂਦੇ ਹਾਂ ਜਿਹੜੀ YouTube ਦੇ ਰੂਲਸ ਨੂੰ ਤੋੜਦੀ ਆ, ਤਾਂ YouTube ਸਾਨੂੰ ਇੱਕ ਸਟ੍ਰਾਈਕ ਦਿੰਦਾ ਜਿਹੜੀ ਨੱਬੇ ਦਿਨਾਂ ਤੱਕ ਰਹਿੰਦੀ ਆ। ਜੇ ਅਸੀਂ ਜਾਣੇ ਅਣਜਾਣੇ ਫਿਰ ਗਲਤੀ ਕਰਦੇ ਹਾਂ ਤੇ ਫਿਰ ਕੋਈ ਅਜਿਹੀ ਵੀਡੀਓ ਬਣਾ ਦਿੰਦੇ ਹਾਂ ਜਿਹੜੀ YouTube ਦੀ ਕਮਿਊਨਿਟੀ ਗਾਈਡਲਾਈਨ ਦੇ ਖਿਲਾਫ ਆ, ਤਾਂ YouTube ਸਾਨੂੰ ਇੱਕ ਹੋਰ ਕਮਿਊਨਿਟੀ ਸਟ੍ਰਾਈਕ ਭੇਜਦਾ ਜਿਹੜੀ ਸਾਡੇ ਚੈਨਲ ਤੇ ਨੱਬੇ ਦਿਨ ਤੱਕ ਰਹਿੰਦੀ ਆ। ਮੰਨ ਲਓ ਕਿ ਸਾਨੂੰ ਪਹਿਲੀ ਸਟ੍ਰਾਈਕ ਪਹਿਲੇ ਮਹੀਨੇ ਦੀ ਇੱਕ ਤਰੀਕ ਨੂੰ ਆਈ, ਤਾਂ ਉਹ ਤੀਜੇ ਮਹੀਨੇ ਦੀ ਇੱਕ ਤਰੀਕ ਤੱਕ ਸਾਡੇ ਚੈਨਲ ਤੇ ਰਹੇਗੀ। ਮਤਲਬ ਕਿ ਜੇ ਇੱਕ ਸਟ੍ਰਾਈਕ ਆਉਣ ਤੋਂ ਬਾਅਦ ਪੰਦਰਾਂ ਦਿਨ ਬਾਅਦ, ਵੀਹ ਦਿਨ ਬਾਅਦ ਸਾਡੇ ਚੈਨਲ ਉੱਪਰ ਦੂਸਰੀ ਸਟ੍ਰਾਈਕ ਆਉਂਦੀ ਆ, ਤਾਂ ਉਹਦਾ ਟਾਈਮ ਉਦੋਂ ਤੋਂ ਕਾਊਂਟ ਹੋਊਗਾ। ਮਤਲਬ ਕਿ ਉਹ ਉਸ ਦਿਨ ਤੋਂ ਲੈ ਕੇ ਤਿੰਨ ਮਹੀਨੇ ਤੱਕ ਸਾਡੇ ਚੈਨਲ ਦੇ ਉੱਪਰ ਰਹੇਗੀ। ਜੇ ਅਸੀਂ ਤੀਜੀ ਵਾਰ ਗਲਤੀ ਕਰਦੇ ਹਾਂ ਤੇ ਕੋਈ ਗਲਤ ਵੀਡੀਓ ਬਣਾਉਂਦੇ ਹਾਂ ਤਾਂ YouTube ਸਾਨੂੰ ਇੱਕ ਵਾਰਨਿੰਗ ਮੈਸੇਜ ਭੇਜੇਗਾ। ਇਹ ਵਾਰਨਿੰਗ ਸਾਡੇ ਚੈਨਲ ਉੱਪਰ ਇੱਕ ਹਫ਼ਤੇ ਤੱਕ ਰਹੇਗੀ ਤੇ ਸਾਡੇ ਕੋਲ ਇੱਕ ਹਫ਼ਤੇ ਦਾ ਟਾਈਮ ਹੋਵੇਗਾ ਆਪਣੇ ਆਪ ਨੂੰ ਸਹੀ ਸਾਬਤ ਕਰਨ ਦਾ। ਮਤਲਬ ਕਿ ਸਾਨੂੰ ਇੱਕ ਹਫ਼ਤੇ ਦੇ ਵਿੱਚ YouTube ਨੂੰ ਇਹ ਪ੍ਰੂਫ ਕਰਨਾ ਪਊਗਾ ਕਿ ਸਾਡੀ ਕੋਈ ਗਲਤੀ ਨਹੀਂ ਤੇ ਜਿਹੜੀ ਇਹ ਸਟ੍ਰਾਈਕ ਆ, ਇਹ ਗਲਤੀ ਦੇ ਨਾਲ ਸਾਡੇ ਚੈਨਲ ਦੇ ਉੱਪਰ ਆਈ ਆ। ਤੇ ਜੇ ਅਸੀਂ ਇੱਕ ਹਫ਼ਤੇ ਦੇ ਵਿੱਚ ਆਪਣੇ ਆਪ ਨੂੰ ਸਹੀ ਸਾਬਤ ਨਹੀਂ ਕਰ ਪਾਉਂਦੇ ਤਾਂ ਸਾਡਾ ਚੈਨਲ ਟਰਮੀਨੇਟ ਹੋ ਸਕਦਾ। ਤਾਂ ਆਪਣੇ ਚੈਨਲ ਨੂੰ ਬਚਾਉਣ ਦੇ ਲਈ ਸਾਨੂੰ ਪਤਾ ਹੋਣਾ ਚਾਹੀਦਾ ਕਿ ਉਹ ਕਮਿਊਨਿਟੀ ਗਾਈਡਲਾਈਨ ਕਿਹੜੀਆਂ-ਕਿਹੜੀਆਂ ਨੇ ਤੇ ਸਾਨੂੰ ਉਹਨਾਂ ਦੀ ਪਾਲਣਾ ਕਰਨੀ ਚਾਹੀਦੀ ਆ। ਹੁਣ ਆਪਾਂ ਗੱਲ ਕਰਾਂਗੇ ਕਿ ਉਹ ਕਿਹੜੇ-ਕਿਹੜੇ ਰੂਲ ਨੇ ਜਿਨ੍ਹਾਂ ਨੂੰ ਮੰਨ ਕੇ ਅਸੀਂ ਆਪਣੇ ਚੈਨਲ ਨੂੰ ਸੁਰੱਖਿਅਤ ਰੱਖ ਸਕਦੇ ਹਾਂ। ਪਰ ਉਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੁਹਾਨੂੰ ਇਸ ਚੈਨਲ ਦੇ ਉੱਪਰ YouTube ਨਾਲ ਰਿਲੇਟਡ ਹਰ ਤਰ੍ਹਾਂ ਦੀ ਜਾਣਕਾਰੀ ਮਿਲੂਗੀ। ਪਹਿਲੀ ਗਲਤੀ ਜਿਹੜੀ ਅਸੀਂ ਕਰਦੇ ਹਾਂ, ਉਹ ਹੈ ਮਿਸਲੀਡਿੰਗ ਕੰਟੈਂਟ। ਮਤਲਬ ਕਿ ਸਾਡਾ ਥੰਬਨੇਲ ਕੁਝ ਹੋਰ ਆ, ਟਾਈਟਲ ਕੁਝ ਹੋਰ ਲਿਖਿਆ ਤੇ ਵੀਡੀਓ ਵਿੱਚ ਅਸੀਂ ਕੁਝ ਹੋਰ ਦਿਖਾ ਰਹੇ ਹਾਂ। ਥੰਬਨੇਲ ਦੇ ਵਿੱਚ ਕਲਿੱਕ ਬੇਟ ਹਰ ਕੋਈ ਕਰਦਾ, ਪਰ ਜੇ ਤੁਹਾਡਾ ਕੰਟੈਂਟ ਬਿਲਕੁਲ ਹੀ ਅਲੱਗ ਆ ਤੇ ਥੰਬਨੇਲ ਦੇ ਵਿੱਚ ਕੁਝ ਹੋਰ ਲਿਖਿਆ ਹੋਇਆ ਤੇ ਟਾਈਟਲ ਤੁਸੀਂ ਕੁਝ ਇਸ ਤਰ੍ਹਾਂ ਦਾ ਦੇ ਦਿੱਤਾ ਕਿ ਜੋ ਚੀਜ਼ ਟ੍ਰੈਂਡ ਦੇ ਵਿੱਚ ਚੱਲ ਰਹੀ ਆ, ਤਾਂ ਟ੍ਰੈਂਡਿੰਗ ਟੌਪਿਕ ਨੂੰ ਦੇਖ ਕੇ ਤੁਹਾਡੇ ਚੈਨਲ ਦੇ ਉੱਪਰ ਵਿਊਜ਼ ਤਾਂ ਵਧੀਆ ਆ ਜਾਣਗੇ, ਪਰ ਜੇ YouTube ਨੂੰ ਪਤਾ ਲੱਗਦਾ ਤਾਂ ਉਹ ਤੁਹਾਡੇ ਚੈਨਲ ਨੂੰ ਕਮਿਊਨਿਟੀ ਗਾਈਡਲਾਈਨ ਦੀ ਜਿਹੜੀ ਸਟ੍ਰਾਈਕ ਆ ਉਹ ਦੇ ਸਕਦਾ।
ਇਸ ਤੋਂ ਇਲਾਵਾ ਜੇ ਤੁਸੀਂ ਆਪਣੀ ਵੀਡੀਓ ਦੇ ਵਿੱਚ ਕਿਸੇ ਨੂੰ ਗਾਲਾਂ ਕੱਢਦੇ ਹੋ ਜਾਂ ਹਰਾਸਮੈਂਟ ਕਰਦੇ ਹੋ, ਤਾਂ ਫਿਰ ਵੀ ਤੁਹਾਨੂੰ ਕਮਿਊਨਿਟੀ ਗਾਈਡਲਾਈਨ ਦੀ ਸਟ੍ਰਾਈਕ ਆ ਸਕਦੀ ਆ। ਇਸ ਤੋਂ ਇਲਾਵਾ ਜੇ ਤੁਸੀਂ ਕੋਈ ਅਜਿਹੀ ਵੀਡੀਓ ਬਣਾਉਂਦੇ ਹੋ ਜਿਸ ਦੇ ਵਿੱਚ ਖੂਨ ਖਰਾਬਾ ਦਿਖਾਇਆ ਹੋਇਆ ਜਾਂ ਅਪਰਾਧਿਕ ਗਤੀਵਿਧੀਆਂ ਨੇ, ਤਾਂ ਅਜਿਹੀਆਂ ਵੀਡੀਓ ਵੀ YouTube ਦੀ ਕਮਿਊਨਿਟੀ ਗਾਈਡਲਾਈਨ ਦੇ ਖਿਲਾਫ ਨੇ। ਜੇ ਤੁਸੀਂ ਆਪਣੀਆਂ ਪੁਰਾਣੀਆਂ ਵੀਡੀਓ ਦੇ ਵਿੱਚ ਕੋਈ ਗਲਤ ਥੰਬਨੇਲ ਲਗਾਇਆ ਹੋਇਆ ਜਾਂ ਗਲਤ ਟਾਈਟਲ ਲਿਖਿਆ ਹੋਇਆ, ਤਾਂ ਤੁਸੀਂ ਐਡਿਟ ਕਰਕੇ ਆਪਣੀ ਉਸ ਗਲਤੀ ਨੂੰ ਸੁਧਾਰ ਸਕਦੇ ਹੋ। ਇੱਕ YouTube channel ਨੂੰ ਬਣਾਉਣ ਦੇ ਲਈ ਬਹੁਤ ਹੀ ਮਿਹਨਤ ਤੇ ਸਮਾਂ ਲੱਗਦਾ, ਇਸ ਲਈ ਆਪਣੇ ਚੈਨਲ ਨੂੰ ਕਿਸੇ ਵੀ ਨੁਕਸਾਨ ਤੋਂ ਬਚਾਉਣ ਦੇ ਲਈ ਥੰਬਨੇਲ, ਟਾਈਟਲ, ਟੈਗ ਤੇ ਡਿਸਕ੍ਰਿਪਸ਼ਨ ਦੇ ਵਿੱਚ ਸਹੀ ਜਾਣਕਾਰੀ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ।